ਪੰਡਿਤ ਸੰਦੀਪ ਕੁਮਾਰ, ਕੇਪੀ ਜੋਤਿਸ਼ ਅਤੇ ਵਾਸਤੂ ਮਾਹਿਰ। ਪਿਆਰ, ਕਰੀਅਰ, ਵਿਆਹ, ਸਿਹਤ, ਵਿੱਤ, ਕਾਰੋਬਾਰ, ਸਿੱਖਿਆ, ਗਰਭ ਅਵਸਥਾ, ਕਾਨੂੰਨੀ ਸਲਾਹ ਲਈ ਅਗਰ ਕੋਈ ਇਨਕੁਆਇਰੀ ਹੈ ਤਾਂ ਸੰਪਰਕ ਕਰੋ ਪੰਡਿਤ ਸੰਦੀਪ ਕੁਮਾਰ, 28A, ਦੂਸਰੀ ਮੰਜ਼ਿਲ, ਸਾਹਮਣੇ ਆਰਿਆ ਸਮਾਜ ਸਕੂਲ, ਲਾਰੈਂਸ ਰੋਡ, ਅੰਮ੍ਰਿਤਸਰ। ਤੁਹਾਡੇ ਜੀਵਨ ਵਿੱਚ ਕੋਈ ਵੀ ਕਠਿਨਾਈ ਹੈ ਤਾਂ ਉਸ ਦਾ ਵਿਧੀ ਪੂਰਵਕ ਨਿਵਾਰਨ ਕੀਤਾ ਜਾਵੇਗਾ। ਸਾਡੇ ਨਾਲ ਗੱਲਬਾਤ ਕਰਦਿਆਂ ਹੋਇਆਂ ਪੰਡਿਤ ਸੰਦੀਪ ਕੁਮਾਰ ਨੇ ਦੱਸਿਆ ਕਿ ਸੋਮਵਾਰ ਤੋਂ ਸ਼ਨੀਵਾਰ ਤੱਕ ਉਹ ਆਪਣੇ ਦਫ਼ਤਰ ਵਿੱਚ ਬੈਠਦੇ ਹਨ ਅਤੇ ਅਗਰ ਕਿਸੇ ਨੇ ਮਿਲਣਾ ਹੋਵੇ ਤਾਂ ਉਹਨਾਂ ਨੂੰ ਮੋਬਾਈਲ ਨੰਬਰ 9815623499 ਤੇ ਸੰਪਰਕ ਕਰਕੇ ਮਿਲ ਸਕਦਾ ਹੈ। ਉਹਨਾਂ ਆਖਿਆ ਕਿ ਉਹਨਾਂ ਕੋਲ ਹਰ ਸਮੱਸਿਆ ਦਾ ਹੱਲ ਹੈ। ਅਗਰ ਕਿਸੇ ਕੋਲ ਜਨਮ ਪੱਤਰੀ ਨਹੀਂ ਹੈ ਤਾਂ ਉਸ ਦੀ ਸਮੱਸਿਆ ਹੱਲ ਕੀਤੀ ਜਾਂਦੀ ਹੈ। ਉਹਨਾਂ ਆਖਿਆ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਜੋਤਸ਼ੀ ਦਾ ਕੰਮ ਕਰ ਰਹੇ ਹਨ ਅਤੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਆਖਿਆ ਕਿ ਲੋਕ ਦੀਵਾਲੀ ਦਾ ਤਿਉਹਾਰ 21 ਅਕਤੂਬਰ ਨੂੰ ਮਨਾਉਣ।
ਮੈਂ ਆਚਾਰਿਆ ਸੰਦੀਪ ਕੁਮਾਰ ਭਾਰਗਵ, 28A, second floor, Lawrence road, Amritsar ਤੋਂ ਹਾਂ। ਇਹ ਕੰਮ ਜੋ ਅਸੀਂ ਜੋਤਿਸ਼ ਦਾ ਹੈ, ਅਸੀਂ ਨੌਵੀਂ ਪੀੜ੍ਹੀ ਤੋਂ ਕਰ ਰਹੇ ਹਾਂ। ਮੈਂ ਇਸ ਸਮੇਂ ਆਪਣੇ ਪਰਿਵਾਰ ਚੋਂ ਨੌਵੀਂ ਪੀੜ੍ਹੀ ਤੋਂ ਇਹ ਵਿਵਸਾਏ ਜੋਤਿਸ਼ ਦਾ ਕੰਮ ਅਸੀਂ ਕਰ ਰਹੇ ਹਾਂ ਜੀ। ਰੋਜ਼ਾਨਾ ਲਗਭਗ ਅਸੀਂ ਇੱਥੇ ਰੋਜ਼ ਹੁੰਦੇ ਹਾਂ ਔਰ ਸੰਡੇ ਨੂੰ ਛੁੱਟੀ ਹੁੰਦੀ ਹੈ, ਪਰ ਜਦੋਂ ਵੀ ਆਉਣਾ, ਪਹਿਲੇ ਫੋਨ ਕਰਕੇ ਫਿਰ ਹੀ ਆਉਣਾ, ਕਿਉਂਕਿ ਸਾਡਾ ਜ਼ਿਆਦਾਤਰ ਜਿਹੜਾ ਕੰਮ ਹੈ, ਪੂਜਾ ਪਾਠ ਦਾ ਕੰਮ ਹੈ, ਤੇ ਸਮਾਂ ਲੈ ਕੇ ਫਿਰ ਹੀ ਮਿਲਣਾ ਜੀ। ਟੇਵਾ, ਜਨਮਪੱਤਰੀ, ਜੋਤਿਸ਼ ਦਾ ਸੰਬੰਧਿਤ ਜੋ ਵੀ ਕੰਮ ਹੈ, ਅਸੀਂ ਸਾਰੇ ਕੰਮ ਪੂਜਾ ਪਾਠ ਦੇ, ਵਿਵਾਹ ਸ਼ਾਦੀ ਕਰਵਾਉਣਾ, ਸਾਰੇ ਹੀ ਕੰਮ ਕਰਦੇ ਹਾਂ। ਔਰ ਜੋਤਿਸ਼ ਦੇ ਵਿੱਚ ਮੇਰੀ ਕਾਫੀ ਅੱਛੀ ਪਕੜ ਹੈ, ਕਿਉਂਕਿ ਮੈਂ ਖਾਨਦਾਨੀ ਇਹ ਕੰਮ ਕਰ ਰਿਹਾ ਹਾਂ। ਤੇ ਅੰਕ ਜੋਤਿਸ਼, ਜਿਹਨੂੰ ਅੱਜ ਕੱਲ੍ਹ ਨਿਊਮਰੋਲੋਜੀ ਜੋਤਿਸ਼ ਕਰਦੇ ਹੈ, ਵਾਸਤੂ ਔਰ ਵਿਗਿਆਨ ਜਿਹੜਾ ਹੈ, ਜੋਤਿਸ਼ ਵਿਗਿਆਨ, ਪ੍ਰਸ਼ਨ ਕੁੰਡਲੀ, ਕਿਉਂਕਿ ਪ੍ਰਸ਼ਨ ਕੁੰਡਲੀ ਇੱਕ ਐਸਾ ਵਿਗਿਆਨ ਹੈ ਜੋ ਕਿਸੇ ਕੋਲ ਆਪਣਾ ਟੇਵਾ ਹੈ ਜਾਂ ਨਹੀਂ ਹੈ, ਤਾਂ ਵੀ ਉਸਦੇ ਚੀਜ਼ਾਂ ਦਾ ਦੱਸਿਆ ਜਾ ਸਕਦਾ ਹੈ। ਤੇ ਸਾਡੇ ਕੋਲ ਤੇ ਐਸੀ ਗਣਿਤ ਹੈ ਕਿ ਕਿਸੇ ਵਿਅਕਤੀ ਨੇ ਅਗਰ ਪੁੱਛਿਆ ਕਿ ਉਹਦਾ ਵਿਵਾਹ ਹੋਏਗਾ, ਤੇ ਅਸੀਂ ਉਹ ਦੱਸ ਸਕਦੇ ਹਾਂ ਕਿ ਲਵ ਮੈਰਿਜ ਹੋਏਗੀ ਜਾਂ ਅਰੇਂਜ ਮੈਰਿਜ ਹੋਏਗੀ, ਅਗਰ ਸ਼ਾਦੀ ਹੋਏਗੀ ਤੇ ਕਿਹੜੇ ਮਹੀਨੇ ਔਰ ਕਿਹੜੇ ਸਾਲ ਦੇ ਵਿੱਚ ਹੋਏਗੀ, ਇਹ ਤੱਕ ਦੱਸਿਆ ਜਾ ਸਕਦਾ ਹੈ। ਸਾਡੇ ਕੋਲ ਜੋ 90% ਕਲਾਇੰਟ ਆਉਂਦੇ ਹੈ, ਉਹ ਕਾਰੋਬਾਰ ਨੂੰ ਲੈ ਕੇ ਹੀ ਆਉਂਦੇ ਹੈ, ਕਿਉਂਕਿ ਸਾਰੇ ਲੋਕ ਆਪਣੇ ਆਪ ਨੂੰ ਹੁਣ ਅੱਗੇ ਗਰੋਥ ਕਰਨਾ ਚਾਹੁੰਦੇ ਹੈ ਤੇ ਜੋਤਿਸ਼ ਉਹਨਾਂ ਨੂੰ ਕਾਫੀ ਅੱਛਾ ਗਾਈਡ ਕਰ ਸਕਦਾ ਹੈ। ਉਹਨਾਂ ਟੇਵਾ ਦੇਖ ਕੇ ਕਿਹੜਾ ਗ੍ਰਹਿ ਉਹਨਾਂ ਵਾਸਤੇ ਸਭ ਤੋਂ ਅੱਛਾ ਹੈ ਤੇ ਉਹਦਾ ਨਗ ਪਾਇਆ ਜਾਵੇ ਜਾਂ ਕੋਈ ਉਪਾਅ ਕੀਤਾ ਜਾਵੇ, ਕੋਈ ਮੰਤਰ, ਕੋਈ ਦਾਨ ਪੁੰਨ ਕੀਤਾ ਜਾਵੇ, ਜਿਹਦੇ ਨਾਲ ਉਹਨਾਂ ਦੀ ਰੁਕਾਵਟ ਖਤਮ ਕੀਤੀ ਜਾਵੇ। ਤੇ ਇਸ ਹੱਦ ਵਿੱਚ ਜੋਤਿਸ਼ ਉਹਨਾਂ ਨੂੰ ਬਹੁਤ ਹੈਲਪਫੁਲ ਹੋ ਸਕਦਾ ਹੈ। ਦੇਖੋ, ਜਿਹੜਾ ਅਧਿਕਤਰ ਲੋਕ ਜਿਹੜੇ ਹੈ ਦੀਪਾਵਲੀ ਨੂੰ ਇੱਕ ਦਿਨ ਦਾ ਤਿਉਹਾਰ ਮੰਨਦੇ ਹੈ। ਬੇਸਿਕਲੀ ਇਹ 5 ਦਿਨ ਦਾ ਤਿਉਹਾਰ ਹੈ, ਜੋ ਧਨਤੇਰਸ ਤੋਂ ਸ਼ੁਰੂ ਹੁੰਦਾ ਹੈ ਔਰ ਭਈਆ ਦੂਜ ਤੱਕ ਰਹਿੰਦਾ ਹੈ। 18 ਤਰੀਕ ਨੂੰ ਮਾਤਾ ਲਕਸ਼ਮੀ ਦਾ ਜੋ ਹੈ ਪ੍ਰਗਟ ਦਿਵਸ ਹੈਗਾ ਹੈ ਤੇ ਧਨਤੇਰਸ ਆਣੀ ਹੈ, ਤੇ ਧਨਤੇਰਸ ਤੋਂ ਪੂਜਾ ਸ਼ੁਰੂ ਕਰਕੇ ਭਈਆ ਦੂਜ ਤੱਕ ਪੂਜਾ 5 ਦਿਨ ਅਗਰ ਕੋਈ ਵਿਅਕਤੀ ਕਰੇਗਾ, ਮੰਤਰ ਉਚਾਰਨ ਕਰੇਗਾ, ਦੋ ਪ੍ਰਕਾਰ ਦੇ ਦੀਪਕ ਜਗਾਵੇ, ਇੱਕ ਤੇਲ ਦਾ ਔਰ ਇੱਕ ਘਿਓ ਦਾ, ਮਾਤਾ ਰਾਣੀ ਦਾ ਆਸਣ ਲਗਾ ਕੇ ਪੀਲੇ ਕੱਪੜੇ ਦੇ ਉੱਪਰ ਔਰ ਲਾਲ ਕੱਪੜੇ ਦੇ ਉੱਪਰ ਆਸਣ ਲਗਾਇਆ ਜਾ ਸਕਦਾ ਹੈ। ਔਰ ਜੋ ਵੀ ਮੰਤਰ ਉਸ ਨੂੰ ਹੈ ਮਾਤਾ ਲਕਸ਼ਮੀ ਜੀ ਦਾ ਜਾਂ ਸ਼੍ਰੀ ਗਣੇਸ਼ ਜੀ ਦਾ, ਅਗਰ ਉਹ ਕਰੇਗਾ ਤਾਂ ਉਹਦੀ ਸਾਰੀ ਹੀ ਮਨੋਕਾਮਨਾ ਪੂਰੀ ਹੋ ਸਕਦੀ ਹੈ। ਐਤਕੀ ਥੋੜ੍ਹਾ ਗਣਿਤ ਦਾ ਹਿਸਾਬ ਇਸ ਤਰ੍ਹਾਂ ਹੈ ਕਿ ਮੱਸਿਆ 2 ਦਿਨ ਰਹੇਗੀ, 20 ਤਰੀਕ ਨੂੰ ਔਰ 21 ਤਰੀਕ ਨੂੰ, ਪਰ ਦੀਪਾਵਲੀ ਜੋ ਹੈ ਉਹ 21 ਤਰੀਕ ਨੂੰ ਮਨਾਉਣੀ ਹੈ, ਉਹੀ ਸ਼ਾਸਤਰਾਂ ਦੀ ਆਗਿਆ ਹੈ। ਔਰ 21 ਤਰੀਕ ਨੂੰ ਦੀਪਾਵਲੀ ਦੀ ਪੂਜਾ ਆਪਾਂ ਦੁਪਹਿਰੇ 4 ਵਜੇ ਤੋਂ ਪਹਿਲੇ ਪਹਿਲੇ, ਸ਼ਾਮ ਨੂੰ 4 ਵਜੇ ਤੋਂ ਪਹਿਲੇ ਪਹਿਲੇ ਆਪਾਂ ਕਰ ਲੈਣੀ ਹੈ। ਹਾਂ, ਸਾਰੇ ਸ਼ਹਿਰ ਵਾਸੀਆਂ ਨੂੰ ਦੀਪਾਵਲੀ ਦੀ ਤੇ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਪਰਮਾਤਮਾ ਗੁਰੂ ਘਰ ਤੁਹਾਡੇ ਉੱਪਰ ਹਮੇਸ਼ਾ ਹੀ ਦਇਆ ਦਾ ਹੱਥ ਰੱਖੇ, ਤੁਹਾਡੀ ਸਾਰੀ ਮਨੋਕਾਮਨਾ ਪੂਰੀ ਕਰੇ।